ਸਤਿਗੁਰੂ ਆਇਆ ਬਾਬਾ ਨਾਨਕ, ਨਫ਼ਰਤ ਦੀ ਕੰਧ ਨੂੰ ਢਾਇਆ ਬਾਬਾ ਨਾਨਕ, ਪਿਆਰ ਨਿਮਰਤਾ ਦਾ ਪੁੱਲ ਬਣਾਇਆ ਬਾਬਾ ਨਾਨਕ। ਹੁਣ ਤੁਹਾਡੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਇਸ਼ਮੀਰ ਸਿੰਘ ਹੈ। ਮੈਂ ਫਸਟ ਕਲਾਸ ਦਾ ਵਿਦਿਆਰਥੀ। ਅੱਜ ਤੁਹਾਡੇ ਮੂਹਰੇ ਇੱਕ ਕਵਿਤਾ ਪੇਸ਼ ਕਰਨ ਜਾ ਰਿਹਾ। ਧੰਨ ਗੁਰੂ ਨਾਨਕ ਜੀ ਆਏ, ਵਿੱਚ ਨਨਕਾਣੇ ਭਾਗ ਲਗਾਏ। ਧੰਨ ਗੁਰੂ ਨਾਨਕ ਜੀ ਆਏ। ਮਹਿਤਾ ਕਾਲੂ ਜੀ ਦੇ ਪੁੱਤਰ, ਮਾਤਾ ਤ੍ਰਿਪਤਾ ਜੀ ਦੇ ਜਾਏ, ਬੇਬੇ ਨਾਨਕੀ ਜੀ ਦੇ ਵੀਰ, ਸਭ ਨੂੰ ਸੱਚੇ ਰਸਤੇ ਪਾਏ। ਫੱਟੀ ਤੇ ਓੰਕਾਰ ਬਣਾਏ, ਪਾਂਧੇ ਨੂੰ ਵੀ ਸਬਕ ਪੜ੍ਹਾਇਆ। 20 ਰੁਪਏ ਦਾ ਲਈ ਬਖਸ਼ਿਸ਼ ਕੀਤੀ, ਵਿੱਚ ਖੇਤਾਂ ਦੇ ਹੱਲ ਚਲਾਏ, ਰੋਗੀ ਦਾ ਵੀ ਘੋਰ ਤਾਇਆ। ਚੰਨ ਗੁਰਾਂ ਜਦੋਂ ਕੁੱਲੀ ਪਾਏ, ਸਭ ਦੇ ਸਾਂਝੇ ਬਾਬਾ ਨਾਨਕ, ਇਸ਼ਮੀਰ ਗੁਰਾਂ ਦਾ ਨਾਮ ਧਿਆਏ, ਵਿੱਚ ਤਲਵੰਡੀ ਭਾਗ ਲਗਾਏ। ਸਤਿਗੁਰੂ ਨਾਨਕ ਜੀ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣੇ ਹੁਣੇ ਸਾਡੇ ਵਿਚਕਾਰ ਨਨਕਾਣਾ ਸਾਹਿਬ ਐਜੂਕੇਸ਼ਨ ਟਰਸਟ ਲੁਧਿਆਣਾ ਦੇ ਡਾਇਰੈਕਟਰ ਸਰਦਾਰ ਇਕਬਾਲ ਸਿੰਘ, ਸਾਡੇ ਸਕੂਲ ਦੀ ਮੈਨੇਜਮੈਂਟ ਕਮੇਟੀ ਦੇ ਡਾਕਟਰ ਪਰਮਿੰਦਰ ਸਿੰਘ ਮੀਤ ਪ੍ਰਧਾਨ ਸਕੂਲ ਮੈਨੇਜਮੈਂਟ ਕਮੇਟੀ ਤੇ ਉਹਨਾਂ ਦੇ ਨਾਲ ਸਰਦਾਰ ਅੰਮ੍ਰਿਤਪਾਲ ਸਿੰਘ ਗੁਰੂ ਸਾਡੇ ਵਿਚਕਾਰ ਪਹੁੰਚੇ ਹਨ। ਇਸ ਦੇ ਨਾਲ ਹੀ ਨਨਕਾਣਾ ਸਾਹਿਬ ਫਤਿਹਗੜ੍ਹ ਜੱਟਾਂ ਦੇ ਪ੍ਰਿੰਸੀਪਲ ਮੈਡਮ, ਮੈਡਮ ਸ਼੍ਰੀਮਤੀ ਕੁਲਦੀਪ ਕੌਰ ਗਿੱਲ ਨੇ ਵੀ ਸ਼ਮੂਲੀਅਤ ਕੀਤੀ ਹੈ। ਅਸੀਂ ਇਹਨਾਂ ਦਾ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ ਤੇ ਨਾਲ ਦੀ ਨਾਲ ਇਹਨਾਂ ਨੂੰ ਗੁਰਪੁਰਬ ਦੀਆਂ ਕੋਟਾਨ ਕੋਟਾਨ ਮੁਬਾਰਕਬਾਦ ਦਿੰਦੇ ਹਾਂ।
ਕੀ ਫਤਿਹ। ਅਚਰਜ ਤੇਰੀ ਕੁਦਰਤ, ਤੇਰੇ ਕਦਮ ਸਲਾਮ।
ਅਚਰਜ ਤੇਰੀ ਕੁਦਰਤ ਸ਼ਾਹ। ਦੂਣੀ ਗੁਮਾਨ, ਖੂਬ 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 ਤੇਰੋ ਨਾਮ। ਝੂਠ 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 ਦੂਣੀ ਗੁਮਾਨ। ਝੂਠ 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 ਦੂਣੀ ਗੁਮਾਨ। ਗਨੀਮ ਤੇਰੀ ਸਿਫਤ ਸੱਚੇ ਪਾਤਸ਼ਾਹ, ਗਨੀਮ ਤੇਰੀ ਸਿਫਤ ਸੱਚੇ ਪਾਤਸ਼ਾਹ। ਅਚਰਜ ਤੇਰੀ ਕੁਦਰਤ, ਤੇਰੇ ਕਦਮ ਸਲਾਹ। ਅਚਰਜ ਤੇਰੀ ਕੁਦਰਤ, ਤੇਰੇ ਕਦਮ ਸਲਾਹ। ਗਨੀਮ ਤੇਰੀ ਸਿਫਤ ਸੱਚੇ ਪਾਤਸ਼ਾਹ, ਗਨੀਮ ਤੇਰੀ ਸਿਫਤ ਸੱਚੇ ਪਾਤਸ਼ਾਹ। ਨਗਦ ਤੇਰੇ ਬੰਦੇ ਦੀਦਾਰ ਅਪਾਰ।
ਵਡਿਆਈ ਕੀਤੀ। ਸੋ ਹੁਣ ਮੈਂ ਸਾਡੀ ਸੰਸਥਾ ਨਨਕਾਣਾ ਸਾਹਿਬ ਸਕੂਲ ਸਮਰਾਲਾ ਦੇ ਮੁਖੀ ਪ੍ਰਿੰਸੀਪਲ ਸਰਦਾਰ ਮਾਲਿੰਦਰ ਸਿੰਘ ਜੀ ਨੂੰ ਸੱਦਾ ਦੇਣ ਜਾ ਰਹੀ ਹਾਂ, ਜਿਨ੍ਹਾਂ ਦੀ ਯੋਗ ਅਗਵਾਈ ਵਿੱਚ ਤੇ ਸਮੂਹ ਸਟਾਫ ਦੇ ਸਹਿਯੋਗ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਦਾ ਇਹ ਉਪਰਾਲਾ ਜਿਹੜਾ ਕੀਤਾ ਗਿਆ ਹੈ। ਸੋ ਸਾਡੀ ਸੰਸਥਾ ਨਨਕਾਣਾ ਸਾਹਿਬ ਪਬਲਿਕ ਸਕੂਲ ਸਮਰਾਲਾ ਦੇ ਮੁਖੀ ਸਕੂਲ ਪ੍ਰਿੰਸੀਪਲ ਸਰਦਾਰ ਮਾਲਿੰਦਰ ਸਿੰਘ ਜੀ, ਜਿਨ੍ਹਾਂ ਨੂੰ ਐਜੂਕੇਸ਼ਨ ਫੀਲਡ ਵਿੱਚ 33 ਸਾਲ ਦਾ ਲੰਬਾ ਤਜਰਬਾ ਹਾਸਲ ਹੈ, ਜੋ ਸਮੇਂ-ਸਮੇਂ ਤੇ ਵਿਦਿਆਰਥੀਆਂ ਨੂੰ ਵੱਖ-ਵੱਖ ਖੇਤਰਾਂ ਵਿੱਚ ਲਗਾਤਾਰ ਪ੍ਰੇਰਿਤ ਕਰਦੇ ਰਹਿੰਦੇ ਹਨ, ਜਿਹਦੇ ਵਿੱਚ ਭਾਵੇਂ ਉਹ ਐਕੈਡੈਮਿਕ ਹੋਵੇ ਜਾਂ ਧਾਰਮਿਕ ਖੇਤਰ ਹੋਵੇ, ਸਾਰੇ ਖੇਤਰਾਂ ਦੇ ਵਿੱਚ ਉਹਨਾਂ ਦੀ ਕਾਰਗੁਜ਼ਾਰੀ ਨੂੰ ਸਰਵੋਤਮ ਬਣਾਉਣ ਦੇ ਲਈ ਲਗਾਤਾਰ ਯਤਨ ਕਰਦੇ ਰਹਿੰਦੇ ਹਨ। ਇਹਨਾਂ ਯਤਨਾਂ ਦੇ ਵਿੱਚ ਹੀ ਅਧਿਆਪਕਾਂ ਨੂੰ ਵੀ ਬਹੁਤ ਕੁਝ ਨਵਾਂ ਸਿੱਖਣ ਨੂੰ ਮਿਲਦਾ ਹੈ। ਸੋ ਮੈਂ ਸੱਦਾ ਦੇ ਰਹੀ ਹਾਂ ਸਕੂਲ ਪ੍ਰਿੰਸੀਪਲ ਸਰਦਾਰ ਮਾਲਿੰਦਰ ਸਿੰਘ ਜੀ ਨੂੰ, ਜਿਹੜੇ ਕਿ ਸਾਡੇ ਨਾਲ ਆਪਣੇ ਕੀਮਤੀ
ਗੁਰੂ ਜੀ ਦੀ ਨਿੱਘੀ ਗੋਦ ਵਿੱਚ ਬੈਠੀ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਨਕਾਣਾ ਸਾਹਿਬ ਪਬਲਿਕ ਸਕੂਲ ਸਮਰਾਲਾ ਵਿਖੇ, ਜੋ ਕਿ 42 ਸਾਲ ਤੋਂ ਸੇਵਾ ਨਿਭਾ ਰਿਹਾ ਹੈ, ਦੇ ਵਿੱਚ ਪ੍ਰਕਾਸ਼ ਪੁਰਬ ਗੁਰੂ ਨਾਨਕ ਦੇਵ ਜੀ ਦੇ ਹਾਜ਼ਰੀ ਭਰਨ ਤੇ ਤਹਿ ਦਿਲੋਂ ਸਵਾਗਤ ਕਰਦੇ ਹਾਂ। ਅਸੀਂ ਤਾਂ ਸਵਾਗਤ ਕਰਦੇ ਹਾਂ ਸਾਰੇ ਪੇਰੈਂਟਸ ਦਾ, ਸਟੂਡੈਂਟਸ ਦਾ ਤੇ ਸਮੂਹ ਸਕੂਲ ਮੈਨੇਜਮੈਂਟ ਕਮੇਟੀ ਦਾ ਅਤੇ ਸਪੈਸ਼ਲ ਤੌਰ ਤੇ ਡਾਇਰੈਕਟਰ ਨਨਕਾਣਾ ਸਾਹਿਬ ਐਜੂਕੇਸ਼ਨ ਟਰਸਟ ਸਰਦਾਰ ਇਕਬਾਲ ਸਿੰਘ ਜੀ ਦਾ। ਅਸੀਂ ਧੰਨਵਾਦੀ ਹਾਂ ਸਾਰਿਆਂ ਦਾ, ਸਾਰੇ ਬੱਚਿਆਂ ਦਾ, ਉਹਨਾਂ ਦੇ ਪੇਰੈਂਟਸ ਦਾ, ਜਿਨ੍ਹਾਂ ਨੇ ਕਿ ਯੋਗ ਅਗਵਾਈ ਕਰਕੇ ਸਾਡਾ ਸਾਰਿਆਂ ਦਾ ਸਾਥ ਦਿੱਤਾ ਹੈ। ਸਾਰੇ ਵਿਦਿਆਰਥੀ ਕਾਫੀ ਰੋਜ਼ ਤੋਂ ਬਾਣੀ ਪੜ੍ਹਦੇ ਹਨ, ਵਿਚਾਰਦੇ ਹਨ ਤੇ ਅਸੀਂ ਟੀਚਰਸ ਵੀ ਉਹਨਾਂ ਤੋਂ ਸੇਧ ਲੈਂਦੇ ਹਾਂ। ਕੁਝ ਸਤਰਾਂ ਅਸੀਂ ਡੇਲੀ ਡਿਸਕਸ ਕਰਕੇ ਮੈਂ ਵੀ ਜਿਹੜੀਆਂ ਨੇ ਗ੍ਰਹਿਣ ਕੀਤੀਆਂ ਨੇ ਔਰ ਉਹ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਕਿ ਅਸੀਂ ਵੀ ਬੱਚਿਆਂ ਤੋਂ ਟਾਈਮ ਟੂ ਟਾਈਮ ਅਸੀਂ ਜਿਹੜੀ ਸੇਧ ਲੈਂਦੇ ਹਾਂ। ਇਹ ਸਤਰਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਨੇ। ਜਿਸ ਤਰ੍ਹਾਂ ਕਿ ਕਿਹਾ ਗਿਆ, ਬ੍ਰਹਮ ਬਿੰਦੇ ਤਿਸ ਕਾ ਬ੍ਰਹਮ ਰਹੇ, ਏਕ ਸ਼ਬਦ ਲਿਵ ਲਾਏ। ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਹਰ ਕੇ ਹਿਰਦੇ ਸਦਾ ਵਸਾਏ। ਬਿਨ ਸਤਿਗੁਰੂ ਨਾਉ ਨ ਪਾਈਏ, ਬੂਝੇ ਕਰੇ ਵਿਚਾਰ। ਨਾਨਕ ਪੂਰੇ ਭਾਗ ਸਤਿਗੁਰੂ ਮਿਲੇ, ਸੁਖ ਪਾਏ ਜੁਗ ਚਾਰ। ਪੜ੍ਹਨ ਦੇ ਨਾਲ ਅਸੀਂ ਸਮਝਣ ਦੀ ਵੀ ਕੋਸ਼ਿਸ਼ ਕਰਾਂਗੇ। ਪਹਿਲੀ ਸਤਰ ਦੇ ਵਿੱਚ ਗੁਰੂ ਜੀ ਸਮਝਾਉਂਦੇ ਨੇ ਕਿ ਜੋ ਮਨੁੱਖ ਗੁਰੂ ਸ਼ਬਦ ਵਿੱਚ ਬਿਰਤੀ ਜੋੜ ਕੇ ਪਰਮਾਤਮਾ ਨੂੰ ਪਛਾਣੇ, ਉਸ ਨਾਲ ਅਟੈਚਮੈਂਟ, ਉਸ ਦੀ ਪਰਮਾਤਮਾ ਨਾਲ ਅਟੈਚਮੈਂਟ ਬਣੀ ਰਹਿੰਦੀ ਹੈ। ਜੋ ਮਨੁੱਖ ਹਰੀ ਨੂੰ ਹਿਰਦੇ ਵਿੱਚ ਵਸਾਉਂਦਾ ਹੈ, ਨੌ ਨਿਧੀਆਂ ਤੇ 18 ਸਿੱਧੀਆਂ ਉਸ ਦੇ ਮਗਰ ਲੱਗੀਆਂ ਫਿਰਦੀਆਂ ਹਨ। ਵਿਚਾਰ ਕਰਕੇ ਸਮਝੀਏ ਕਿ ਸਤਿਗੁਰ ਤੋਂ ਬਿਨਾਂ ਨਾਮ ਨਹੀਂ ਮਿਲਦਾ। ਤੇ ਹੇ ਨਾਨਕ, ਪੂਰੇ ਭਾਗ ਨਾਲ ਜਿਸ ਨੂੰ ਸਤਿਗੁਰੂ ਮਿਲੇ, ਉਹ ਚੌਹਾਂ ਯੁੱਗਾਂ ਵਿੱਚ ਸਦਾ ਸੁਖ ਪਾਉਂਦਾ ਹੈ। ਇਹ ਸਤਰਾਂ ਦਾ ਭਾਵ ਅਸੀਂ ਸਭ ਨੇ ਸਮਝਣਾ ਹੈ ਤੇ ਗ੍ਰਹਿਣ ਕਰਨਾ ਹੈ। ਇਸ ਤੋਂ ਇਲਾਵਾ ਸਾਰੇ ਪੇਰੈਂਟਸ ਤੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜੋ ਵੀ ਪ੍ਰੋਗਰਾਮ ਹੁਣ ਤੱਕ ਉਲੀਕਿਆ ਗਿਆ ਹੈ, ਇਸ ਵਿੱਚ ਸਾਰੇ ਟੀਚਰਸ ਤੇ ਵਿਦਿਆਰਥੀਆਂ ਦੀ ਆਪਣੀ ਮਿਹਨਤ ਦਾ ਨਤੀਜਾ ਹੈ। ਇੱਕ ਮਹੀਨੇ ਤੋਂ ਪ੍ਰੈਕਟਿਸ ਕਰ ਕਰਕੇ ਇਹਨਾਂ ਨੇ ਸਾਰਾ ਪ੍ਰੋਗਰਾਮ ਉਲੀਕਿਆ ਹੈ। ਸ਼ੁਰੂਆਤ ਤੋਂ ਲੈ ਕੇ ਅਖੀਰ ਤੱਕ ਇਹ ਸਾਰਾ ਬੱਚਿਆਂ ਦਾ ਯੋਗਦਾਨ ਹੈ। ਪੇਰੈਂਟਸ ਦਾ ਫਿਰ ਤੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਘਰ ਦੇ ਵਿੱਚ ਵੀ ਇਹਨਾਂ ਨੂੰ ਜਿਹੜੀ ਪੂਰੀ ਪ੍ਰੇਰਨਾ ਦੇ ਕੇ ਸਾਡੇ ਸਕੂਲ ਦਾ ਸਾਥ ਦਿੱਤਾ ਹੈ। ਪਿਛਲੇ ਸਾਲ ਅਸੀਂ ਇੱਕ ਛੋਟੀ ਜਿਹੀ ਸ਼ੁਰੂਆਤ ਕੀਤੀ ਸੀ ਕੰਠ ਬਾਣੀ ਮੁਕਾਬਲੇ ਦੇ ਵਿੱਚ, ਜਿਸ ਦੇ ਵਿੱਚ ਬੱਚਿਆਂ ਨੂੰ ਅਲੱਗ-ਅਲੱਗ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਚਿਤ ਬਾਣੀਆਂ ਦੇ ਲਈ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਸੀ। ਉਸ ਦੇ ਵਿੱਚ ਇਸ ਵਾਰੀ 74 ਸਟੂਡੈਂਟਸ ਨੇ ਮੁਹਾਰਤ ਹਾਸਲ ਕੀਤੀ ਹੈ। ਅਲੱਗ-ਅਲੱਗ ਤਰ੍ਹਾਂ ਦੀਆਂ ਬਾਣੀਆਂ ਜਿਹੜੀਆਂ ਨੇ ਕੰਠ ਕਰਕੇ ਆਪਣੇ ਟੀਚਰਸ ਨੂੰ ਸੁਣਾਈਆਂ ਨੇ ਅਤੇ ਵਿਚਾਰੀਆਂ ਨੇ। ਸਭ ਤੋਂ ਜ਼ਿਆਦਾ ਬਾਣੀਆਂ ਜਸਕਰਨ ਸਿੰਘ ਨੇ 10 ਬਾਣੀਆਂ ਕੰਠ ਕਰਕੇ ਇਸ ਨੂੰ ਸਕੂਲ ਦਾ ਨਾਮ ਰੌਸ਼ਨ ਕੀਤਾ ਹੈ, ਜਿਸ ਵਿੱਚ ਉਸਨੇ ਜਪਜੀ ਸਾਹਿਬ, ਸ਼ਬਦ ਹਜ਼ਾਰੇ, ਤ੍ਰੈ ਪ੍ਰਸਾਦ ਸਵਈਏ, ਅਕਾਲ ਉਸਤਤ, ਰਹਿਰਾਸ ਸਾਹਿਬ, ਚੌਪਈ ਸਾਹਿਬ, ਆਰਤੀ, ਰੱਖਿਆ ਦੇ ਸ਼ਬਦ, ਆਰਤਾ ਤੇ ਕੀਰਤਨ ਸੋਹਲਾ ਨੂੰ ਕੰਠ ਕੀਤਾ ਹੈ। ਸੋ ਉਸ ਦੇ ਲਈ ਆਪਾਂ ਇੱਕ ਜੈਕਾਰਾ ਛੱਡੀਏ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੂਸਰਾ ਬਹੁਤ ਹੀ ਵੱਡਾ ਯੋਗਦਾਨ ਜੋ ਵਿਦਿਆਰਥੀਆਂ ਤੇ ਟੀਚਰਸ ਨੇ ਰਲ ਮਿਲ ਕੇ ਮੋਨਿਟਰੀ ਫੰਡ ਤੋਂ ਇਲਾਵਾ ਜਪਜੀ ਸਾਹਿਬ ਦੇ ਪਾਠ ਦਾ ਵੀ ਯੋਗਦਾਨ ਪਾਇਆ ਹੈ। ਇਸ ਵਾਰੀ 2980 ਜਿਹੜੇ ਜਪਜੀ ਸਾਹਿਬ ਦੇ ਪਾਠ ਬੱਚਿਆਂ ਨੇ ਔਰ ਟੀਚਰਾਂ ਨੇ ਮਿਲ ਕੇ ਕੀਤੇ ਨੇ, ਉਹ ਗੁਰੂ ਨਾਨਕ ਦੇਵ ਜੀ ਲਈ ਸਾਡੀ ਇੱਕ ਤਰ੍ਹਾਂ ਦੀ ਛੋਟੀ ਜਿਹੀ ਭੇਟ ਹੈ। ਅਸੀਂ ਸਾਰੇ ਟੀਚਰ ਦਾ ਔਰ ਵਿਦਿਆਰਥੀਆਂ ਦਾ ਧੰਨਵਾਦ ਕਰਦੇ ਹਾਂ। ਇਸ ਤੋਂ ਇਲਾਵਾ ਇੱਕ ਅਨਾਉਂਸਮੈਂਟ ਹੈ। ਗੁਰਪੁਰਬ ਤੇ ਅਸੀਂ ਹਮੇਸ਼ਾ ਅਨਾਉਂਸਮੈਂਟ ਕਰਦੇ ਹਾਂ with the permission of management ਕਿ ਅਸੀਂ ਨੈਕਸਟ ਸੈਸ਼ਨ ਦੇ ਲਈ ਪ੍ਰੀ ਨਰਸਰੀ ਕਲਾਸ ਅਸੀਂ ਫ੍ਰੀ ਆਫ ਕਾਸਟ ਪਿਛਲੇ ਸਾਲ ਵੀ ਸ਼ੁਰੂ ਕੀਤੀ ਸੀ, ਉਸ ਤੋਂ ਪਿਛਲੇ ਸਾਲ ਵੀ ਸੀ, ਉਹ ਲੜੀ ਦੇ ਵਿੱਚ ਉਹ ਚੱਲਦੀ ਰਹੇਗੀ। 1 ਦਸੰਬਰ ਤੋਂ ਤੁਹਾਡੇ ਕੋਈ ਵੀ ਬੱਚਾ 3 ਪਲੱਸ ਅਗਰ ਏਜ ਦਾ ਹੈ, ਉਹ ਸਕੂਲ ਦੇ ਵਿੱਚ ਐਡਮਿਸ਼ਨ ਮਿਲ ਸਕਦੀ ਹੈ, ਆ ਸਕਦਾ ਹੈ। ਉਸ ਦਾ ਟਾਈਮਿੰਗ ਰਿਸੈਪਸ਼ਨ ਤੋਂ ਪਤਾ ਲੱਗ ਜਾਏਗਾ। ਉਹ 31 ਮਾਰਚ ਤੱਕ ਪੂਰਾ ਸੈਸ਼ਨ ਫ੍ਰੀ ਪੜ੍ਹਾਇਆ ਜਾਏਗਾ, ਕੋਈ ਵੀ ਉਸ ਦੀ ਫੀਸ ਨਹੀਂ ਹੋਏਗੀ ਔਰ ਉਹ ਬੱਚਾ ਨੈਕਸਟ LKG ਦੇ ਵਿੱਚ ਉਹਦੀ ਐਡਮਿਸ਼ਨ ਦੇ ਲਈ ਜ਼ਿਆਦਾ ਚਾਂਸਸ ਬਣਨਗੇ। ਇਸ ਤੋਂ ਇਲਾਵਾ ਇਸ ਵਾਰੀ ਮੈਨੇਜਮੈਂਟ ਔਰ ਟਰਸਟ ਨੇ ਸਾਨੂੰ ਅਪਰੂਵ ਕੀਤਾ ਹੈ, ਇੱਕ ਅਸੀਂ ਹੋਰ ਉਪਰਾਲਾ ਕੀਤਾ ਹੈ ਕਿ 10ਵੀਂ ਕਲਾਸ ਦੇ ਵਿੱਚ CBSE ਦੇ ਵਿੱਚ ਫਸਟ, ਸੈਕਿੰਡ ਔਰ ਥਰਡ ਆਉਣ ਬੱਚਿਆਂ ਵਾਸਤੇ, ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਉਹਨਾਂ ਦੇ ਲਈ ਐਨੂਅਲ ਪ੍ਰਾਈਜ਼ ਡਿਸਟ੍ਰੀਬਿਊਸ਼ਨ ਜੋ ਕਿ 22 ਨਵੰਬਰ ਨੂੰ ਹੋਣਾ ਹੈ। ਫਸਟ ਬੱਚੇ ਦੇ ਵਾਸਤੇ 10,000 ਰੁਪਏ, ਸੈਕਿੰਡ ਦੇ ਬੱਚੇ 8000 ਰੁਪਏ ਔਰ ਥਰਡ ਵਿਦਿਆਰਥੀ ਦੇ ਪੋਜੀਸ਼ਨ ਲੈਣ ਵਾਸਤੇ 7000 ਰੁਪਏ ਦਾ ਉਹਨਾਂ ਨੇ ਦੇਣ ਦਾ ਫੈਸਲਾ ਕੀਤਾ ਹੈ।
ਇਸ ਦੇ ਲਈ ਸਮੂਹ ਮੈਨੇਜਮੈਂਟ ਪਲੱਸ ਡਾਇਰੈਕਟਰ ਸਰ ਦਾ ਬਹੁਤ ਬਹੁਤ ਧੰਨਵਾਦ ਹੈ, ਤਾਂ ਕਿ ਬੱਚਿਆਂ ਨੂੰ ਹੋਰ ਹੌਸਲਾ ਮਿਲੇਗਾ ਔਰ ਇਸ ਅਕੈਡਮਿਕ ਵਾਲੇ ਪਾਸੇ ਨੂੰ ਹੋਰ ਵੀ ਧਿਆਨ ਦੇਣਗੇ। ਸਕੂਲ ਦੀ ਇੰਪਰੂਵਮੈਂਟ ਵਾਸਤੇ ਅਸੀਂ ਪਿਛਲੇ ਸਾਲ ਵੀ ਬਹੁਤ ਹੀ ਜ਼ਿਆਦਾ ਇੰਪਰੂਵਮੈਂਟ ਕੀਤੀ ਔਰ ਇਸ ਸਾਲ ਵੀ ਸਾਨੂੰ ਥੋੜ੍ਹੇ ਦਿਨ ਪਹਿਲੇ ਡਾਇਰੈਕਟਰ ਸਰ ਨੇ 60 ਲੱਖ ਰੁਪਏ ਐਕਸਟਰਾ ਬਜਟ ਪਾਸ ਕਰਕੇ ਦਿੱਤਾ ਹੈ, ਜੋ ਕਿ ਸਕੂਲ ਦੀ ਇੰਪਰੂਵਮੈਂਟ ਵਾਸਤੇ ਯੂਜ਼ ਕੀਤਾ ਜਾਏਗਾ। ਤੋ ਪੇਰੈਂਟਸ ਦੇ ਲਈ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਅੱਜ ਕੱਲ੍ਹ ਦੇ ਅਜੋਕੇ ਸਮੇਂ ਦੇ ਮੁਤਾਬਿਕ ਥੋੜ੍ਹੇ ਜਿਹੇ ਬੱਚੇ ਜਿਹੜੇ ਨੇ, ਉਹ ਮੋਬਾਈਲ ਦੇ ਉੱਪਰ ਜਾਂ ਹੋਰ ਮੀਡੀਆ ਦੇ ਉੱਪਰ ਡਿਸਟਰੈਕਟਡ ਨੇ। ਸਾਡੀ ਸਾਰੇ ਟੀਚਰਾਂ ਦੀ ਕੋਸ਼ਿਸ਼ ਰਹਿੰਦੀ ਹੈ, ਬਟ ਫਿਰ ਵੀ ਸਾਡਾ ਦਾਇਰਾ ਸੀਮਤ ਹੋਣ ਕਰਕੇ ਅਸੀਂ 6 ਘੰਟੇ, 7 ਘੰਟੇ, 8 ਘੰਟੇ ਬੱਚਿਆਂ ਨਾਲ ਅਟੈਚ ਰਹਿੰਦੇ ਹਾਂ। ਘਰ ਦੇ ਵਿੱਚ ਤੁਹਾਡੇ ਕੋਲੇ ਬੱਚਾ 18 ਘੰਟੇ ਹੈ, ਉਹ ਕਿਸ ਸਿਚੁਏਸ਼ਨ 'ਚ ਹੈ, ਕੀ ਕਰ ਰਿਹਾ ਹੈ, ਇਹ ਤੁਸੀਂ ਥੋੜ੍ਹਾ ਧਿਆਨ ਦੇਣਾ ਹੈ, ਤਾਂ ਕਿ ਉਹਨਾਂ ਦੀ ਲਾਈਫ ਦੇ ਵਿੱਚ ਕੋਈ ਵੀ ਅਣਸੁਖਾਵੀ ਘਟਨਾ ਨਾ ਹੋ ਸਕੇ ਔਰ ਉਹਨਾਂ ਦੀ ਲਾਈਫ ਜਿਹੜੀ ਹੈਗੀ ਇੰਪਰੂਵ ਹੋ ਸਕੇ। ਤੋ ਇੱਕ ਵਾਰੀ ਫਿਰ ਤੋਂ ਸਾਰੇ ਵਿਦਿਆਰਥੀਆਂ ਦਾ, ਸਮੂਹ ਮੈਨੇਜਮੈਂਟ ਕਮੇਟੀ ਦਾ, ਡਾਇਰੈਕਟਰ ਸਰ ਦਾ, ਸਪੈਸ਼ਲੀ ਪੇਰੈਂਟਸ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ 19 ਬੱਚੇ ਜਿਨ੍ਹਾਂ ਨੇ ਇੱਕ ਬਾਣੀ ਕੰਠ ਕੀਤੀ ਹੈ, ਜਿਨ੍ਹਾਂ ਨੂੰ ਅਸੀਂ ਦੋ ਗਰੁੱਪਾਂ ਦੇ ਵਿੱਚ ਵੰਡਾਂਗੇ। ਪਹਿਲਾ ਗਰੁੱਪ ਹੈ 10 ਬੱਚਿਆਂ ਦਾ, ਜਿਸ ਦੇ ਵਿੱਚ ਪਹਿਲਾ ਨਾਮ ਹੈ ਅਵਨੂਰ ਕੌਰ, ਵਿਨੈ ਪ੍ਰਤਾਪ ਸਿੰਘ, ਹਰਦੱਤ ਸਿੰਘ, ਹਰਲਿਵ ਕੌਰ।
ਹਾਂਜੀ।
ਇੱਕ ਬਾਣੀ ਕੰਠ ਕਰਨ ਵਾਲਾ ਦੂਜਾ ਗਰੁੱਪ ਅਸ਼ਨੀਤ ਕੌਰ, ਅਗਮਜੋਤ ਕੌਰ, ਹਰਲੀਨ ਕੌਰ, ਅਵਿਜੋਤ ਕੌਰ, ਕੁਸਮਪ੍ਰੀਤ ਕੌਰ, ਹਰਮਨ ਸਿੰਘ ਬਾਠ, ਜਸ਼ਨਵੀਰ ਕੌਰ, ਸਤਵੀਰ ਕੌਰ, ਬਖਸ਼ਜੋਤ ਸਿੰਘ, ਮਨਕੀਰਤ ਸਿੰਘ। ਦੋ ਬਾਣੀਆਂ ਕੰਠ ਕਰਨ ਵਾਲਾ ਦੂਜਾ ਗਰੁੱਪ ਅਨੰਤਵੀਰ ਸਿੰਘ, ਜਸਰਾਜ ਸਿੰਘ, ਜਪਨੀਤ ਕੌਰ, ਏਕਨੂਰ ਸਿੰਘ, ਸਿਮਰਨ ਕੌਰ, ਹਰਸਿਮਰਤ ਕੌਰ, ਜੰਨਤਪ੍ਰੀਤ ਕੌਰ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਕੌਰ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਜੈਕਾਰਾ ਲਗਾਉਂਦੇ ਹਾਂ ਅਸੀਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜੋਤ ਕੌਰ, ਜਿਸ ਨੇ ਅੱਠ ਬਾਣੀਆਂ ਕੰਠ ਕੀਤੀਆਂ ਹਨ, ਸੋ ਇਸ ਦੇ ਲਈ ਜੈਕਾਰਾ ਬੁਲਾਉਂਦੇ ਹਾਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਟੂਡੈਂਟ ਜਸਕਰਨ ਸਿੰਘ, ਜਿਸ ਨੇ 10 ਬਾਣੀਆਂ ਕੰਠ ਕੀਤੀਆਂ ਹਨ, ਜੈਕਾਰਾ ਬੋਲਦੇ ਹਾਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੀ ਸਮੁੱਚੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਲਈ ਅੱਜ ਇੱਕ ਹੋਰ ਵੀ ਇਸ ਸਮਾਗਮ ਦੇ ਵਿੱਚ ਖੁਸ਼ੀ ਦੀ ਗੱਲ ਹੈ ਕਿ ਸਾਡੇ ਡਾਇਰੈਕਟਰ ਸਰਦਾਰ ਇਕਬਾਲ ਸਿੰਘ ਜੀ ਆਪਣੇ ਰੁਝੇਵਿਆਂ ਤੋਂ ਟਾਈਮ ਕੱਢ ਕੇ ਸਾਡੇ ਇਸ ਪ੍ਰੋਗਰਾਮ 'ਚ ਸ਼ਾਮਲ ਹੋਏ ਨੇ। ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਬੱਚੇ ਸਵੇਰ ਤੋਂ ਸ਼ਬਦ ਕੀਰਤਨ ਦੇ ਰਾਹੀਂ ਸਾਰੀਆਂ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ। ਗੁਰੂ ਨਾਨਕ ਦੇਵ ਜੀ ਦੇ ਬਾਰੇ, ਜੇ ਉਹਨਾਂ ਦੀ ਜੀਵਨੀ ਦੇ ਬਾਰੇ ਬਿਲਕੁਲ ਸੰਖੇਪ ਦੇ ਵਿੱਚ ਵੀ ਆਪਾਂ ਗੱਲ ਕਰਨੀ ਆ, ਤਾਂ ਵੀ ਮੇਰੇ ਖਿਆਲ ਬਹੁਤ ਲੰਬਾ ਸਮਾਂ ਲੱਗ ਜੂ। ਗੁਰੂ ਸਾਹਿਬ ਦਾ ਫਲਸਫਾ, ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ। ਸਾਡਾ ਨਨਕਾਣਾ ਸਾਹਿਬ ਪਬਲਿਕ ਸਕੂਲ ਸਮਰਾਲਾ, ਉਸ ਦੀ ਮੈਨੇਜਮੈਂਟ ਤੇ ਟੀਚਰ ਸਾਹਿਬਾਨ ਇਸ ਫਲਸਫੇ ਤੇ ਪੂਰਾ ਪਹਿਰਾ ਦੇਣ ਦੀ ਕੋਸ਼ਿਸ਼ ਕਰਦੇ ਨੇ। ਅਸੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸਾਡੇ ਆਪਣੇ ਸਕੂਲ ਦੇ ਵਿੱਚ ਕੀਤਾ ਹੋਇਆ। ਬੱਚਿਆਂ ਨੂੰ ਉਰੇ ਧਾਰਮਿਕ ਸਿੱਖਿਆ ਦਿੱਤੀ ਜਾਂਦੀ ਆ। ਤੁਸੀਂ ਦੇਖਿਆ ਹੀ ਹੈ ਵੀ 15 ਗਰੁੱਪ ਬੱਚਿਆਂ ਦੇ ਸੀਗੇ, ਜਿਨ੍ਹਾਂ ਨੇ ਆਪਣੇ ਆਪਣੇ ਤੌਰ ਤੇ ਸ਼ਬਦ ਤਿਆਰ ਕੀਤੇ ਹੋਏ ਸੀ ਤੇ ਤੁਹਾਨੂੰ ਸਾਰਿਆਂ ਨੂੰ ਨਿਹਾਲ ਕੀਤਾ।
ਵੰਡ ਛਕਣ ਦੀ ਜਿਹੜੀ ਮੈਂ ਗੱਲ ਕਰਦਾ, ਸਕੂਲ ਨੂੰ ਜੋ ਸਾਡੀ ਨੂੰ ਐਨੂਅਲ ਇਨਕਮ ਹੁੰਦੀ ਆ, ਉਸ ਦੇ ਵਿੱਚ ਅਸੀਂ 25 ਤੋਂ 30 ਲੱਖ ਰੁਪਏ ਦਾ ਜਿਹੜਾ ਬਜਟ ਆ, ਉਹ ਲੋੜਵੰਦ ਪਰਿਵਾਰਾਂ ਦੇ ਬੱਚਿਆਂ ਲਈ ਰੱਖਿਆ ਹੋਇਆ। ਸਮਰਾਲੇ ਇਲਾਕੇ ਦੇ ਵਿੱਚ ਕੋਈ ਵੀ ਇਹੋ ਜਿਹੀ ਸੰਸਥਾ ਨਹੀਂ ਹੈਗੀ ਜਿਹੜੀ ਫੀਸਾਂ ਦੇ ਵਿੱਚ 25 ਤੋਂ 30 ਲੱਖ ਡਿਸਕਾਊਂਟ ਦਿੰਦੀ ਹੋਵੇ। ਜਿਹੜੇ ਲੋੜਵੰਦ ਬੱਚੇ ਨੇ, ਉਹਨਾਂ ਦੀਆਂ ਕਈ ਕੈਟਾਗਰੀਜ਼ ਨੇ। ਕੋਈ ਵਿਡੋ ਕੇਸ ਆ, ਜਿਨ੍ਹਾਂ ਦੇ ਹਸਬੈਂਡ ਨਹੀਂ ਹੈਗੇ, ਬੱਚਿਆਂ ਦੇ ਫਾਦਰ ਨਹੀਂ, ਉਹਨਾਂ ਲਈ ਵੀ ਅਸੀਂ ਸਹੂਲਤ ਦਿੱਤੀ ਹੋਈ ਆ। ਦੋ ਬੱਚੇ ਪੜ੍ਹਦੇ ਨੇ ਜਾਂ ਆਰਥਿਕ ਤੌਰ ਤੇ ਕਮਜ਼ੋਰ ਨੇ। ਔਰ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਹੋਰ ਕੋਸ਼ਿਸ਼ ਕਰ ਰਹੇ ਹਾਂ, ਕੁਝ ਕੈਟਾਗਰੀਜ਼ ਇਸ ਦੇ ਵਿੱਚ ਹੋਰ ਇਨਵੋਲਵ ਕਰੀਏ, ਤਾਂ ਕਿ ਜਿਹੜੇ ਬੱਚੇ ਵਾਂਝੇ ਰਹਿ ਜਾਂਦੇ ਨੇ, ਉਹਨਾਂ ਨੂੰ ਅਸੀਂ ਫੀਸ ਦੀ ਸਹੂਲਤ ਦੇ ਕੇ ਸਕੂਲ ਦੇ ਵਿੱਚ ਪੜ੍ਹਾਈ ਦੇ ਲਈ ਕਿਵੇਂ ਨਾ ਕਿਵੇਂ ਐਡਜਸਟ ਕਰੀਏ। ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਪਹਿਲਾਂ ਹੋਏ ਸਿੱਖ ਹੋਏ ਨੇ ਗੁਰੂ ਸਾਹਿਬ, ਜਿਨ੍ਹਾਂ ਨੇ ਜਾਤ ਪਾਤ ਦਾ ਤੇ ਔਰਤਾਂ ਨੂੰ ਬਰਾਬਰ ਦਾ ਅਧਿਕਾਰ ਦੇਣ ਦੀ ਕੋਸ਼ਿਸ਼ ਕੀਤੀ। ਇਸ ਚੀਜ਼ ਦੀ ਵੀ ਗਵਾਹੀ ਸਾਡਾ ਸਕੂਲ ਭਰਦਾ, ਕਿਉਂਕਿ ਜਦੋਂ ਵੀ ਅਸੀਂ ਸਕੂਲ ਦੇ ਵਿੱਚ ਕੋਈ ਟੀਚਰ ਅਪੁਆਇੰਟ ਕਰਦੇ ਹਾਂ, ਅਸੀਂ ਉਸ ਦੀ ਕਾਬਲੀਅਤ ਦੇ ਆਧਾਰ ਤੇ ਕਰਦੇ ਹਾਂ, ਉਸ ਦੀ ਕਾਸਟ ਦੇਖ ਕੇ ਨਹੀਂ ਕਰਦੇ। ਹਮੇਸ਼ਾ ਹੀ ਕਾਬਲ ਨੂੰ ਪ੍ਰਾਇਓਰਟੀ ਦਿੱਤੀ ਗਈ ਆ। ਔਰ ਇਹੀ ਕਾਰਨ ਹੈਗਾ ਵੀ ਜਿੰਨੇ ਅੱਜ ਇੱਥੇ ਤੁਸੀਂ ਟੀਚਰ ਬੈਠੇ ਹੋ, ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਆ, ਉਹਨਾਂ ਨੇ ਤੁਹਾਨੂੰ ਇਹ ਅਧਿਕਾਰ ਦਵਾਏ ਨੇ, ਤਾਂ ਅੱਜ ਤੁਸੀਂ ਟੀਚਰ ਹੋ, ਇੱਥੇ ਸਾਰਿਆਂ ਨੂੰ ਪੜ੍ਹਾ ਰਹੇ ਹੋ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦਾ ਤੇ ਸਾਡੇ ਐਡੀਸ਼ਨਲ ਸੈਕਟਰੀ ਹਲਕਾ ਇੰਚਾਰਜ ਸਰਦਾਰ ਪਰਮਜੀਤ ਸਿੰਘ ਢਿੱਲੋਂ ਤੇ ਸਾਡੇ ਸ਼੍ਰੋਮਣੀ ਕਮੇਟੀ ਮੈਂਬਰ ਬਾਜਵਾ ਸਾਹਿਬ, ਉਹ ਪਾਰਟੀ ਦੇ ਲਈ ਮੈਂ ਕਰਕੇ ਤਰਨਤਾਰਨ ਇਲੈਕਸ਼ਨ ਸੀ, ਉਹਨਾਂ ਨੇ ਵੀ ਕਿਹਾ ਵੀ ਸਾਡੇ ਵੱਲੋਂ ਤੁਸੀਂ ਹਾਜ਼ਰੀ ਲਵਾ ਦਿਓ। ਤੇ ਬਾਕੀ ਮੈਂ ਆਪਣੀ ਮੈਨੇਜਮੈਂਟ ਵੱਲੋਂ, ਅੰਮ੍ਰਿਤਪਾਲ ਸਿੰਘ ਜੀ ਗੁਰੂ ਬੈਠੇ ਨੇ, ਸਾਡੇ ਆਂਟੀ ਜੀ ਬੈਠੇ ਨੇ, ਪ੍ਰਕਾਸ਼ ਕੌਰ ਜੀ, ਇਹਨਾਂ ਸਾਰਿਆਂ ਵੱਲੋਂ ਤੁਹਾਡੇ ਸਾਰੀਆਂ ਸੰਗਤਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਅੰਧੇਰ ਪਲੋਆ, ਸਤਿਗੁਰ ਨਾਨਕ ਪ੍ਰਗਟਿਆ। ਵਾਹਿਗੁਰੂ, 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 ਵਾਹਿਗੁਰੂ। ਸਿੰਘ ਬੁਕੇ ਮਿਰਗਾਵਲੀ, ਪੰਨੀ ਜਾਏ ਨਾ ਨੀਰ ਤਰੋਆ। ਜਿੱਥੇ ਬਾਬਾ ਪੈਰ ਧਰੇ, ਪੂਜਾ।
ਸਾਧ ਸੰਗਤ ਜੀ, ਇੱਕ ਜ਼ਰੂਰੀ ਬੇਨਤੀ ਹੈ ਕਿ ਗੁਰੂ ਸਾਹਿਬ ਜੀ ਦੀ ਦੇਗ ਵਰਤਾਈ ਜਾ ਰਹੀ ਹੈ। ਇਸ ਤੋਂ ਬਾਅਦ ਵਿੱਚ ਗੁਰੂ ਸਾਹਿਬ ਜੀ ਦਾ ਸਵਾਰਾ ਆਪਣੇ ਨਿੱਜੀ ਸਥਾਨ ਤੇ ਜਾਏਗਾ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪਣਾ ਸ਼ਾਂਤੀ ਬਣਾਈ ਰੱਖਣ। ਗੁਰੂ ਸਾਹਿਬ ਜੀ ਦਾ ਸਵਾਰਾ ਜਦ ਨਿੱਜੀ ਸਥਾਨ ਤੇ ਜਾਏਗਾ, ਉਸ ਤੋਂ ਬਾਅਦ ਵਿੱਚ ਹੀ ਸਾਰੇ ਪੰਡਾਲ ਤੋਂ ਬਾਹਰ ਜਾਣ। ਇੰਨੀ ਕੁ ਬੇਨਤੀ ਸਾਡੀ ਸਾਰੇ ਸੰਗਤ ਪ੍ਰਵਾਨ ਕਰੇ ਔਰ ਬੇਨਤੀ ਹੈ। ਗੁਰੂ ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਮਰਦਾਸ ਦੇ ਪੰਜ ਵਾਲੇ ਸਰਬੰਸ ਦਾਨੀ ਸਭ ਗਿਆਨ ਸਰੂਪ ਜਾਗ ਯੋਗ ਕਲਯੁਗ ਬਾਣੀ ਤੋਂ ਪਹੁੰਚੋ ਕਰਦੇ ਮਾਲਕ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਕ ਦਰਸ਼ਨ ਦਾ ਧਿਆਨ ਕਰਕੇ ਖਾਲਸਾ ਸਾਹਿਬ ਜੀ, ਬੋਲਣਾ ਹੀ ਸ੍ਰੀ ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਚਰਨਾਂ ਕਲਾਂ ਪਾਸ ਅਰਦਾਸ ਹੋ ਸਮਾਜ ਲੋਕਾਂ ਦਾ ਪਵਿੱਤਰ ਦੀ ਸੇਵਾ ਹੋਈ।
ਵਾਹਿਗੁਰੂ।
ਨਿੱਜੀ ਸਥਾਨ ਲਿਆਉਣ ਵਾਸਤੇ ਕਮਰ ਕਸੀ ਸਤਿਗੁਰੂ ਰੱਖ ਕੇ ਸੇਵਾ ਕਰਦੇ ਨੇ। ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋ ਜਾਂਦੀਆਂ ਨੇ। ਅਣਜਾਣ ਬੱਚੇ ਸੁਣ ਕੇ ਮਾਫ ਕਰਨ, ਅੱਗੇ ਵਾਸਤੇ ਸਮਰੱਥ ਬਖਸ਼ਣੇ ਸਤਿਗੁਰੂ ਕਿਰਪਾ ਕਰੋ। ਸੇਵਾਦਾਰ ਹਾਜ਼ਰ ਨੇ, ਚਾਲੇ ਪਾਉਣ ਦੀ ਆਗਿਆ ਬਖਸ਼ਿਸ਼ ਕਰੋ। ਸ੍ਰੀ ਪਿਆਰੇ ਮਿਲਿਓ, ਜਿਨ੍ਹਾਂ ਮਿਲਿਆ ਆਪਣਾ ਨਾਮ ਚਿੱਤ ਆਇਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਰਾਮ ਰਾਜੇ ਜਿੱਥੇ ਜਾਏ ਬਹੈ। ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਰਾਮ ਰਾਜੇ ਗੁਰ ਸਿੱਖੀ ਸੋ ਥਾਨ ਭਾਲਿਆ, ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੁਰ ਮੁਖ ਲਾਵਾ, ਧੁਰ ਮੁਖ ਲਾਵਾ ਗੁਰ
ਸਿੱਖਾਂ ਕੀ ਘਾਲ ਥਾਇ ਪਈ, ਗੁਰ ਸਿੱਖਾਂ ਕੀ ਘਾਲ ਥਾਇ ਪਈ, ਜਿਨ ਹਰ ਨਾਮ ਧਿਆਵਾ, ਨਾਮ ਧਿਆਵਾ, ਜਿਨ ਹਰ ਨਾਮ ਧਿਆਵਾ। ਜਿਨ ਨਾਨਕ ਸਤਿਗੁਰ ਪੂਜਿਆ, ਜਿਨ ਨਾਨਕ ਸਤਿਗੁਰ ਪੂਜਿਆ, ਜਿਨ ਹਰ ਪੂਜ ਕਰਾਵਾ, ਪੂਜ ਕਰਾਵਾ, ਜਿਥੈ ਜਾਇ ਵਹੈ ਮੇਰਾ ਸਤਿਗੁਰ।
ਪਾਣੀ ਛਕ ਲੈਣਾ ਤੁਸੀਂ। ਦਰਸ਼ਨ ਕਰ ਧਿਆਨ ਕਰਕੇ ਖਾਲਸਾ ਸਾਹਿਬ ਜੀ ਬੋਲਣਾ ਹੀ ਸ੍ਰੀ
ਵਾਹਿਗੁਰੂ।
ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਧੰਨ ਧੰਨ ਗੁਰੂ ਪਾਤਸ਼ਾਹ ਚਰਨਾਂ ਕਮਲਾਂ ਪਾਸ ਅਰਦਾਸ ਦੇ ਸੰਤ ਪਵਿੱਤਰ ਅਸਥਾਨਾਂ ਤੇ ਪਹੁੰਚੇ ਔਰ ਉੱਥੇ ਸੇਵਾ ਕਰਦੇ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋਈਆਂ, ਜਾਣ ਬੁੱਝ ਕੇ ਸਮਝ ਕੇ ਮਾਫ ਕਰਨ। ਅੱਗੇ ਵਾਸਤੇ ਸੁਮੱਤ ਬਖਸ਼ਣ, ਸਤਿਗੁਰ ਨੂੰ ਪਵਿੱਤਰ ਸਿੰਘਾਸਨ ਤੇ ਬਿਰਾਜਮਾਨ ਸੇਵਕਾਂ ਨੂੰ ਖੁਸ਼ੀਆਂ ਬਖਸ਼ੋ, ਸੇਈ ਪਿਆਰੇ ਮਿਲਿਓ, ਜਿਨ੍ਹਾਂ ਮਿਲਿਆ ਕਾ ਨਾਮ ਚਿਤ ਆਵੈ। ਗੁਰੂ ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ। ਮੈਂ ਤੁਹਾਡੀ ਸੇਵਾ ਨਿਭਾ ਦੀ। ਚੰਗਾ ਜੀ, ਵਾਹਿਗੁਰੂ ਖਾਲਸਾ ਜੀ ਫਤਿਹ।
ਠੀਕ ਹੈ, ਡਨ।
ਆ ਦੇਖ, ਤੂੰ ਮਾੜਾ ਸਾਈਡ ਤੇ ਪਿੱਛੇ ਨੂੰ ਕਰ ਲੈ। ਸਿੱਧਾ ਕਰ ਲਾ।
ਗੁਰਮਨ।
ਹਾਂਜੀ। ਸਾਨੂੰ ਵੀ ਦੋ ਪਲੇਟਾਂ ਦੇ। ਨਹੀਂ, ਇੱਥੇ ਬਹਿ ਜਾ। ਬਹਿ ਜਾ।